ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਘਾਟਾ ਪੈ ਚੁੱਕਿਆ। ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ, ਬਹੁਤ ਵੱਡੇ ਲੀਡਰ ਜਿਹੜੇ ਕਿ ਉਹਨਾਂ ਦਾ ਦੇਹਾਂਤ ਹੋ ਚੁੱਕਿਆ। ਇਸ ਖਬਰ ਨੇ ਪੂਰੇ ਪੰਜਾਬ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਸੀਐਮ Bhagwant Mann ਨੇ ਵੀ ਜਿਹੜੀ ਆਪਣੀ ਚਿੰਤਾ ਉਹ ਪ੍ਰਗਟਾਈ ਹੈ। ਤਾਂ ਮੈਂ ਸਮਝਦਾ ਵੀ ਜਿਹੜੀ ਇਹ ਖਬਰ ਹੈ, ਪੂਰੇ ਪੰਜਾਬ ਦੇ ਦੇਸ਼ ਵਾਸੀਆਂ ਨੂੰ ਪਤਾ ਲੱਗਣਾ ਚਾਹੀਦਾ, ਕਿਉਂਕਿ ਸਾਡੇ ਪੰਜਾਬ ਦੇ ਨਾਲ ਬਹੁਤ ਵੱਡੀ ਗੱਲ ਜੁੜੀ ਹੈ। ਜਿਹੜਾ ਕਿ ਇਹ ਇਹਨਾਂ ਦਾ ਲੀਡਰ ਹੈ, ਬੜਾ ਮਸ਼ਹੂਰ ਲੀਡਰ, ਉਮਰ ਕਮ ਸੇ ਕਮ 55 ਸਾਲ, 55-60 ਸਾਲ ਦੇ ਕਰੀਬ। ਤਾਂ ਮੈਂ ਤੁਹਾਡੇ ਸਾਹਮਣੇ ਇਹਦਾ ਵੀਡੀਓ ਜਿਹੜਾ ਕਿ ਸੁਣਾਉਣ ਜਾ ਰਿਹਾ। ਬੜੀ ਇੱਕ ਚਿੰਤਾ ਦੀ ਘੜੀ ਹੈ। ਵੱਡੇ ਵੱਡੇ ਲੀਡਰਾਂ ਨੇ ਜਿਹੜੀ ਇੱਕ ਚੁੱਪੀ ਜਿਹੀ ਸਾਧ ਲਈ ਹੈ, ਕਿਉਂਕਿ ਇੱਕ ਵੱਡੇ ਆਗੂ ਲੀਡਰ ਦਾ ਚਲਿਆ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤਾਂ ਆਮ ਆਦਮੀ ਪਾਰਟੀ ਦਾ ਬੜਾ ਮਸ਼ਹੂਰ ਲੀਡਰ, ਪਹਿਲਾਂ ਤੁਸੀਂ ਇਹ ਵੀਡੀਓ ਸੁਣੋ, ਉਹ ਅਕਾਲ ਚਲਾਣਾ ਕਰ ਗਏ ਨੇ। ਤਾਂ ਆਮ ਆਦਮੀ ਪਾਰਟੀ ਨੂੰ ਇਹਦਾ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਪੂਰਾ ਨਹੀਂ ਹੋਣਾ। ਤਾਂ ਮੈਂ ਚਾਹੁੰਦਾ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਲੀਡਰ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ। ਜਿਹੜੇ ਭੈਣ ਭਰਾਵਾਂ ਨੂੰ ਪਤਾ ਲੱਗ ਚੁੱਕਿਆ, ਉਹ ਤਾਂ ਠੀਕ ਹੈ, ਪਰ ਮੈਂ ਆਪਣੇ ਬੰਨੀਓਂ ਪੱਖ ਰੱਖਣਾ ਇੱਕ ਆਪਣੇ ਪਾਸੇ ਦੀ ਗੱਲ ਹੁੰਦੀ ਹੈ, ਉਹ ਵੱਖਰੀ ਗੱਲ ਹੈ, ਪਰ ਜਿਹੜੀ ਚਿੰਤਾ ਦੀ ਗੱਲ ਆ ਉਹ ਆਪਾਂ ਨੂੰ ਵੀ ਹੈ, ਕਿਉਂਕਿ ਕਿਸੇ ਵੱਡੇ ਲੀਡਰ ਦਾ ਚਲਿਆ ਜਾਣਾ ਉਹ ਆਮ ਜਿਹੀ ਗੱਲ ਨਹੀਂ ਲੱਗਦੀ, ਕਿਉਂਕਿ ਉਹਦੇ ਨਾਲ ਕਈ ਲੋਕਾਂ ਦਾ ਅਕਸ ਜੁੜਿਆ ਹੁੰਦਾ, ਕਈ ਲੋਕਾਂ ਦੀਆਂ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ ਨੇ। ਪਹਿਲਾਂ ਤਾਂ ਇਸ ਤੇ ਆਪਾਂ ਵਿਚਾਰ ਕਰਦੇ ਹਾਂ, ਪਹਿਲਾਂ ਤੁਹਾਨੂੰ ਮੈਂ ਸੁਣਾਊਂ, ਉਸ ਤੋਂ ਬਾਅਦ ਅਗਲੇ ਵਿਚਾਰ ਕਰਦੇ ਹਾਂ ਸਾਂਝੇ, ਸੁਣ ਲਓ।
ਸਵਾਗਤ ਹੈ। ਆਮ ਆਦਮੀ ਪਾਰਟੀ ਨੂੰ ਅੱਜ ਐਡਾ ਵੱਡਾ ਘਾਟਾ ਪਿਆ ਹੈ, ਜੋ ਆਮ ਆਦਮੀ ਪਾਰਟੀ ਨੂੰ ਕਦੇ ਵੀ ਪੂਰਾ ਨਹੀਂ ਹੋਵੇਗਾ। ਆਮ ਆਦਮੀ ਪਾਰਟੀ ਦੇ ਵੱਡੇ ਆਗੂ ਦਾ ਅੱਜ ਪੰਜਾਬ ਤੋਂ ਦੇਹਾਂਤ ਹੋ ਗਿਆ ਹੈ। ਜਿਵੇਂ ਹੀ ਸੂਬੇ ਦੇ ਮੁੱਖ ਮੰਤਰੀ Bhagwant Mann ਨੂੰ ਪਤਾ ਲੱਗਿਆ, ਸੂਬੇ ਦੇ ਮੁੱਖ ਮੰਤਰੀ ਨੇ ਟਵੀਟ ਕਰਦੇ ਹੋਏ ਕਿਹਾ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਇਸ ਵੱਡੇ ਆਗੂ ਦੇ ਜਾਣ ਦੇ ਨਾਲ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋਵੇਗਾ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਵੀ ਜਿਹੜਾ ਹੈ ਚਿੰਤਾ ਪ੍ਰਗਟਾਈ ਗਈ ਹੈ, ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦਿੱਤਾ ਗਿਆ ਹੈ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਆਪਣੇ
ਇਹ ਜਿਹੜਾ ਲੀਡਰ ਹੈ, ਉਮਰ 55-60 ਸਾਲ ਦੇ ਕਰੀਬ, ਰਾਮ ਲਾਲ ਸ਼ਰਮਾ ਇਹਦਾ ਨਾਮ ਹੈ। ਕਿਉਂਕਿ ਗੱਲ ਇਹ ਹੈ ਵੀ ਜਿਹੜੀ ਪਾਰਟੀ ਦਾ ਐਡਾ ਵੱਡਾ ਇੱਕ ਮਸ਼ਹੂਰ ਹੋ ਜਾਣਾ ਪੰਜਾਬ ਦੇ ਵਿੱਚ, ਔਰ ਉਸ ਤੋਂ ਬਾਅਦ ਮੌਜੂਦਾ ਹਾਲਾਤ ਕੀ ਨੇ, ਇਹ ਤੁਹਾਡੇ ਸਾਹਮਣੇ ਆ। ਪਰ ਜਿਹੜੀ ਇਹ ਗੱਲਬਾਤ ਹੋਈ ਹੈ, ਬੀਤੀ ਹੈ, ਜਿਹਦੇ ਘਰ ਦੇ ਵਿੱਚ ਮਾਤਮ ਛਾਇਆ, ਰਾਮ ਲਾਲ ਸ਼ਰਮਾ ਇਹਨਾਂ ਦੇ ਲੀਡਰ ਨੇ, ਪਰ ਉਹਦੇ ਉੱਤੇ ਚਿੰਤਾ ਪੂਰੇ ਲੀਡਰ ਹੀ ਨਹੀਂ ਬਲਕਿ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਵੀ ਕਰਦੇ ਨੇ, ਕਿਉਂਕਿ ਜਿਹੜਾ ਬੰਦਾ ਚਲਿਆ ਜਾਂਦਾ ਉਹਦੇ ਨਾਲ ਕਿਸੇ ਦੀ ਕੋਈ ਦੁਸ਼ਮਣੀ ਨਹੀਂ ਹੁੰਦੀ। ਦੁਸ਼ਮਣੀ ਤਾਂ ਭਗਵੰਤ ਮਾਨ ਦੇ ਨਾਲ ਵੀ ਨਹੀਂ ਹੈਗੀ, ਕਿਉਂਕਿ ਵਿਰੁੱਧ ਕਿਸ ਚੀਜ਼ ਦੇ ਜਾਂਦੇ ਆ ਲੋਕ, ਸਾਡੀ ਜਨਤਾ, ਜਿਹੜੇ ਕਿ ਕੰਮਾਂ ਕਾਰਾਂ ਨੂੰ ਲੈ ਕੇ ਭਗਵੰਤ ਮਾਨ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਚੁਣਿਆ ਸੀ, ਤਾਂ ਉਹਦੇ ਕੰਮ ਨਹੀਂ ਆਇਆ, ਉਸ ਕਰਕੇ ਉਹਦਾ ਵਿਰੋਧ ਹੁੰਦਾ, ਅੱਜ ਵੀ ਹੋ ਰਿਹਾ। ਪਰ ਜਿਹੜੀ ਇਹ ਗੱਲ ਹੈ, ਇਹਨੇ ਬੜਾ ਇੱਕ ਆਮ ਆਦਮੀ ਪਾਰਟੀ ਨੂੰ ਘਾਟਾ ਪਾ ਦਿੱਤਾ। ਖੁਦ ਸੀਐਮ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਸਾਨੂੰ ਇਸ ਦਾ ਝਟਕਾ ਲੱਗਿਆ, ਸਾਡਾ ਐਡਾ ਵੱਡਾ ਲੀਡਰ ਤੁਰ ਜਾਣਾ, ਉਹ ਕੋਈ ਆਮ ਜਿਹੀ ਗੱਲ ਨਹੀਂ ਹੁੰਦੀ, ਕਿਉਂਕਿ ਇੱਕ ਲੀਡਰ ਦਾ ਜਾਣਾ ਬੜਾ ਹੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰ ਦਿੰਦਾ। ਉਹਦੇ ਹਾਰਟ ਦੇ ਵਿੱਚ ਦਰਅਸਲ ਪ੍ਰੋਬਲਮ ਦੱਸੀ ਗਈ ਸੀ, ਉਹਦੇ ਹਾਰਟ ਦੇ ਵਿੱਚ ਦਰਦ ਹੋਇਆ, ਉਹਨੂੰ ਦਾਖਲ ਕੀਤਾ ਤਾਂ ਉੱਥੇ ਹੀ ਉਹਨਾਂ ਨੇ ਦਮ ਤੋੜ ਦਿੱਤਾ। ਇਹ ਅੱਜ ਦੀ ਖਬਰ ਹੈ ਜਿਹੜੀ ਤੁਹਾਡੇ ਸਾਹਮਣੇ ਧਰੀ ਹੈ। ਇਹ ਬਿਲਕੁਲ ਤਾਜ਼ਾ ਅਪਡੇਟ ਜਿਹੜੀ ਮੇਰੇ ਸਾਹਮਣੇ ਆਈ ਹੈ, ਉਹ ਮੈਂ ਤੁਹਾਡੇ ਸਾਹਮਣੇ ਧਰੀ ਹੈ ਵੀ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਲੀਡਰ ਰਾਮ ਲਾਲ ਸ਼ਰਮਾ ਅਕਾਲ ਚਲਾਣਾ, ਯਾਨੀ ਦੇਹਾਂਤ ਹੋ ਗਿਆ ਉਹਨਾਂ ਦਾ, ਉਹ ਨਹੀਂ ਰਹੇ। ਤਾਂ ਹੁਣ ਅੱਗੇ ਦੀ ਪ੍ਰਕਿਰਿਆ ਜਿਹੜੀ ਉਹ ਤਾਂ ਹੁਣ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦਿਓਗੇ ਕਿ ਇਹਦੇ ਉੱਤੇ ਕੀ ਹੋ ਸਕਦਾ ਜਾਂ ਕੀ ਨਹੀਂ, ਕਿਉਂਕਿ ਬਹੁਤ ਵੱਡੀ ਗੱਲ ਹੈ। ਆਮ ਆਦਮੀ ਪਾਰਟੀ ਨੂੰ ਕਹਿੰਦੇ ਵੀ ਬਹੁਤ ਵੱਡਾ ਘਾਟਾ ਪਿਆ। ਠੀਕ ਆ ਪੰਜਾਬੀ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੂੰ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।